Mohali ਵਿਖੇ ਹੋਏ ਕਬੱਡੀ ਟੂਰਨਾਮੈਂਟ ਦੇ ਵਿੱਚ ਰਾਣਾ ਬਲਾਚੌਰੀਆ ਦੇ ਕਤਲ ਦੇ ਮਾਮਲੇ 'ਚ ਪ੍ਰਬੰਧਕਾਂ ਦਾ ਬਿਆਨ ਆਇਆ ਸਾਹਮਣੇ। ਉਹਨਾਂ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ ਇਹ ਜੋ ਵੀ ਟੂਰਨਾਮੈਂਟ ਦੇ ਵਿੱਚ ਹੋਇਆ, ਉਹਨਾਂ ਨੂੰ ਬਹੁਤ ਦੁੱਖ ਹੈ। ਪੂਰੀ ਜਾਣਕਾਰੀ ਲਈ ਵੇਖੋ ਰਿਪੋਰਟ।
ਇਸ ਨੂੰ ਵਿਚਾਰ ਬ੍ਰਦਰ ਪਹਿਲਾਂ ਤਾਂ ਚੱਕਿਆ ਗਿਆ ਵੀ ਪਰਮਿਸ਼ਨ ਹੈ, ਸਵਾਲ ਵੀ ਪਰਮਿਸ਼ਨ ਹੀ ਹੈ। ਸਾਡੇ ਕੋਲ ਚੌਦਾਂ ਪਰਮਿਸ਼ਨਾਂ ਨੇ, ਤੇਰਾਂ ਤੋਂ ਚੌਦਾਂ। ਇਹ ਚੌਦਾਂ ਹੀ ਪਰਮਿਸ਼ਨਾਂ ਅਸੀਂ ਲੈ ਕੇ ਮੈਡਮ ਡੀਸੀ ਮੈਡਮ ਕੋਲੋਂ ਜਸਟੀਫਾਈ ਕਰਾਉਣੀ ਹੁੰਦੀਆਂ। ਇਹ ਉਹਨਾਂ ਦੀ ਜਸਟੀਫਾਈ ਕੀਤੀ ਹੋਈ ਐਪਲੀਕੇਸ਼ਨ ਮੈਡਮ ਨੇ, ਉਹਨਾਂ ਦੀ ਪਰਮਿਸ਼ਨ ਨੇ। ਬਾਕੀ ਸਾਡੇ ਸਾਰੇ ਪੁਖਤਾ ਪ੍ਰਬੰਧ ਸੀਗੇ, ਸਾਡਾ ਕੋਈ ਇਹੋ ਜਿਹਾ ਨਹੀਂ ਸੀਗਾ ਵੀ ਸਾਡੇ ਕੋਲ ਕੋਈ ਢਿੱਲ ਰੱਖੀ ਹੋਈ ਸੀਗੀ। ਹੁਣ ਇਹ ਸ਼ਰਾਰਤੀ ਅਨਸਰਾਂ ਦਾ ਕੋਈ ਨਹੀਂ ਪਤਾ ਹੁੰਦਾ ਵੀਰ ਜੀ ਵੀ ਕਿਸ ਦੇ ਵਿੱਚ ਕਿੱਦਾਂ ਦਾ ਕੋਈ ਬੰਦਾ ਖੜਿਆ। ਅਸੀਂ ਤਾਂ ਪਬਲਿਕ ਦੇ ਵਿੱਚ ਸਾਰੇ ਬੰਦੇ ਕਿੱਦਾਂ ਆ ਕੇ ਵਿੱਚ ਜੈਸੇ ਹੁੰਦੇ ਆ, ਤਾਂ ਸਾਨੂੰ ਇਸਦਾ ਕੋਈ ਉਹ ਨਹੀਂ ਸੀਗਾ। ਅਸੀਂ ਆਪਣੇ ਗਿਣ ਤੋਂ ਕੋਈ ਕਸਰ ਨਹੀਂ ਨਾ ਪ੍ਰਸ਼ਾਸਨ ਗਿਣੋ ਪੂਰੀ ਸਾਡੀ ਅ, ਪੂਰੀ ਤਿਆਰੀ ਸੀਗੀ, ਜਿੱਦਾਂ ਦੇ ਸਾਡੇ ਹੁੰਦੇ ਆ ਪ੍ਰਬੰਧ ਅੰਦਰ ਸਾਰੇ ਸੀਗੇ। ਤੁਸੀਂ ਆਪ ਦੇਖਿਆ ਪ੍ਰਸ਼ਾਸਨ ਦਾ ਪ੍ਰਸ਼ਾਸਨ, ਅਸੀਂ ਪੰਤਾਲੀ ਬਾਊਂਸਰ ਬਿਨਾਂ ਉਹ ਤੋਂ ਲਾਏ ਹੋਏ ਸੀ। ਸਾਡੇ ਵੀਹ ਜਣੇ, ਵੀਹ ਬੰਦੇ ਸਾਡੇ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਕਾਰਾਂ ਨੂੰ ਲਵਾਉਂਦੀ ਹੈ, ਪਾਰਕਿੰਗ ਕਰਨ ਦੀ, ਉਹ ਸੀਗੇ ਸਾਡੇ ਬਕਾਇਦਾ ਵਰਦੀਆਂ ਨਾਲ।
ਸਰ, ਇਸ ਘਟਨਾ ਦੇ ਵਿੱਚ ਇੱਕ ਹੋਰ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ, ਜਿਸ ਵਿੱਚ ਇੱਕ ਜਵਾਨ ਪੁੱਤ ਦੀ ਜਿਹੜੇ ਕਿ ਮੌਤ ਹੋ ਗਈ ਹੈ, ਤੇ ਲੇਕਿਨ ਕੁਝ ਸ਼ਰਾਰਤੀ ਅਨਸਰ ਕਹਿ ਲਈਏ ਅਹ ਕਹਿ ਲਈਏ ਬਦਨਾਮ ਲੋਕ, ਉਹਨਾਂ ਵੱਲੋਂ ਜਿਹੜੇ ਕਿ Rana Balachauria ਦੀ ਚੇਨ, ਪਿਸਤੌਲ ਤੇ ਕੜੇ ਵਗੈਰਾ ਚੋਰੀ ਕਰ ਲਏ ਗਏ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਜਿਹੜਾ ਇੱਕ ਪਿਸਤੌਲ ਹੈ, ਉਹ ਤਾਂ ਬੰਦਾ ਜਸਟੀਫਾਈ ਹੋ ਗਿਆ, ਉਹਦਾ ਸਾਡੇ ਕੋਲ ਵੀਡੀਓ ਫੋਟੋ ਹੈਗੀ ਹੈ, ਤੇ ਉਹ ਦੂਜੀਆਂ ਅਸੀਂ ਵੀਡੀਓ ਉਹ ਵੀ ਕੱਢ ਰਹੇ ਹਾਂ। ਜਿਹੜੇ ਕੜੇ ਹਰ ਚੇਨੀ ਵਾਲੇ ਬੰਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਾਂ ਤਾਂ ਆਪਣੇ ਆਪ ਆ ਜਾਓ, ਫਿਰ ਜੋ ਪ੍ਰਸ਼ਾਸਨ ਨੇ ਖਿੱਚੇ ਫਿਰ ਆਪਣੇ ਆਪ, ਫਿਰ ਸਾਡੇ ਕੋਲ ਕੋਈ ਉਹ ਨਹੀਂ ਹੋਣਾ ਕਿ ਅਸੀਂ ਉਹਨਾਂ ਦੀ ਸੁਣਵਾਈ ਕਰਾ ਸਕੀਏ। ਅਸੀਂ ਤਾਂ ਪ੍ਰਸ਼ਾਸਨ ਨੂੰ ਦੇ ਦੇਣੀ ਵੀਡੀਓ ਤਾਂ ਸਾਰਾ ਕੁਝ। ਜਿਹੜੇ ਨਿ- ਅਹ ਨਿਹੰਗ ਸਿੰਘ ਹੈ ਜਿਹੜੇ ਅ, ਕਹਿ ਰਹੇ ਸੀਗੇ ਦਮਾਲਾ ਬੰਨ੍ਹਿਆ, ਉਹ ਜਸਟੀਫਾਈ ਹੋ ਗਿਆ, ਫੋਟੋਆਂ ਸਾਡੇ ਕੋਲ ਆ ਗਈਆਂ। ਅਸੀਂ ਹੁਣ ਬਲ ਸਾਹਿਬ ਕੋਲ ਚੱਲੇ ਹਾਂ, ਉਹਨਾਂ ਦਾ ਜਿਹੜਾ ਪਿਸਤੌਲ ਵਾਲਾ ਬੰਦਾ ਤੇ ਦੂਜੇ ਵੀ ਥੋੜ੍ਹੀ ਦੇਰ 'ਚ ਹੋ ਜਾਣਗੇ, ਉਹਨਾਂ ਦੇ ਵੀ ਅਸੀਂ ਕਰ ਰਹੇ ਹਾਂ।
ਸਰ, ਕਿ ਐਡੇ ਵੱਡੇ ਮਤਲਬ ਘਟਨਾ ਵਾਪਰ ਗਈ ਹੈ, ਹੁਣ ਆਪਣਾ ਕਿਸ ਤਰੀਕੇ ਦਾ ਰੁਝਾਨ ਹੈ ਕਬੱਡੀ ਟੂਰਨਾਮੈਂਟ, ਕਿਉਂਕਿ ਤੁਸੀਂ ਆਰਗੇਨਾਈਜ਼ ਕੀਤਾ ਸੀ, ਨੌਜਵਾਨ ਦੀ ਮੌਤ ਹੋ ਗਈ ਇਹਦੇ ਵਿੱਚ?
ਬ੍ਰਦਰ, ਹੁਣ ਰੁਝਾਨ ਤਾਂ ਸਾਡਾ ਹੁਣ ਪਹਿਲਾਂ ਤਾਂ ਸਾਡਾ ਮਨ ਹੀ ਨਹੀਂ ਇਹੋ ਜਿਹਾ ਕਰਦਾ ਹੈ ਨਾ ਵੀ ਹੁਣ ਅਸੀਂ ਕਿੱਦਾਂ ਕਰੀਏ, ਕਿਉਂ ਹੁਣ ਇੱਕ ਪਾਸੇ ਅਸੀਂ ਆਪਣੀ ਯੂਥ ਕਿੰਨੀ ਦੇਖਦੇ ਹਾਂ, ਬੱਚੇ ਕਿੰਨੀ ਦੇਖਦੇ ਹਾਂ, ਤਾਂ ਅਸੀਂ ਪੰਜਾਬ ਕੇ ਪੰਜਾਬ ਹਰ ਆਪਣੇ ਦੇਸ਼ ਕਿੰਨੀ ਵੀ ਦੇਖਣਾ ਕਿ ਬੱਚੇ ਗਲਤ ਯੂਜ਼ ਨਾ ਹੋਣ। ਕੱਲ੍ਹ ਨੂੰ ਉੱਠ ਕੇ ਅਸੀਂ ਹੁਣ ਇਹ ਚੀਜ਼ਾਂ ਬੰਦ ਕਰਦੇ ਹਾਂ ਤਾਂ ਬੱਚੇ ਕਿੱਧਰ ਜਾਣਗੇ? ਉਹਨਾਂ ਦਾ ਗਲਤ ਪਾਸੇ ਐਨਰਜੀ ਲੱਗੂਗੀ। ਅਤੇ ਹੁਣ ਅਸੀਂ ਕਰਾਉਂਦੇ ਹਾਂ ਤਾਂ ਉਹਨਾਂ ਦੀ ਸਹੀ ਗਰਾਊਂਡ ਦੇ ਵਿੱਚ ਐਨਰਜੀ ਲੱਗਦੀ ਹੈ। ਉਹ ਦਿਨ ਰਾਤ ਮਿਹਨਤ ਕਰਦੇ ਆ, ਘਰੇ ਸਵੇਰੇ ਸ਼ਾਮ ਮਿਹਨਤ ਕਰਦੇ ਆ, ਐਨਰਜੀ ਲਾਉਂਦੇ ਆ, ਤਾਂ ਫਿਰ ਜਦੋਂ ਉਹ ਚੀਜ਼ਾਂ ਰਹਿਣਗੀਆਂ ਨਹੀਂ, ਫਿਰ ਉਹ ਕਿੱਥੇ ਜਾਣਗੇ? ਤੁਹਾਨੂੰ ਪਤਾ ਹੀ ਹੈ ਕਿਹੜਾ ਚੀਜ਼ ਕਿੱਧਰ ਨੂੰ ਜਾਊਗੀ, ਉਹਦਾ ਕੋਈ ਜਸਟੀਫਾਈ ਨਹੀਂ ਹੋਊਗਾ।
ਸਰ, ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਪੂਰਾ ਇੰਤਜ਼ਾਮ ਕੀਤੇ ਗਏ ਸਨ, ਲੇਕਿਨ ਕਿਤੇ ਨਾ ਕਿਤੇ ਸੂਤਰਾਂ ਤੋਂ ਪਤਾ ਲੱਗ ਰਿਹਾ ਕਿ ਉਹ ਇਲੈਕਸ਼ਨਾਂ ਦਾ ਹਵਾਲਾ ਦੇ ਕੇ ਫੋਰਸ ਉੱਥੇ ਘੱਟ ਲਗਾਈ ਗਈ ਸੀ।
ਨਹੀਂ ਨਹੀਂ ਭਾਜੀ, ਸਾਨੂੰ ਪਤਾ ਸਿਵਲ ਦੇ ਵਿੱਚ ਦੇਖੋ ਹੁਣ ਵਰਦੀ ਦੇ ਵਿੱਚ ਜਿਹੜੇ ਜਿਹੜੇ ਗੈਸਟ ਸਾਡੇ ਆ ਰਹੇ ਸੀ, ਉਹਨਾਂ ਨਾਲ ਕਮਾਂਡੋ ਫੋਰਸ ਸੀਗੀ। ਸਾਨੂੰ ਪਤਾ ਸਾਡੇ ਵੀ ਕਿੱਦਾਂ ਪਰਮਿਸ਼ਨ ਸਾਡੇ ਲੈ ਕੇ ਸਾਡੇ ਕੋਲ ਪ੍ਰਸ਼ਾਸਨ ਨੇ ਅ, ਸ਼ਾਮ ਨੂੰ ਡੇਲੀ ਸਾਡੇ ਨਾਲ ਪ੍ਰਸ਼ਾਸਨ ਦੀ ਮੀਟਿੰਗ ਹੁੰਦੀ ਸੀ, ਕੱਲ੍ਹ ਕੀ ਹੈ, ਕੱਲ੍ਹ ਕਿੱਦਾਂ। ਸਾਡੇ ਪਹਿਲਾਂ ਕੋਈ ਵੀ ਇੱਕ ਵੀ ਇੱਦਾਂ ਨਹੀਂ ਹੋਇਆ। ਸਾਡੇ ਪਰਲੀ ਸਾਈਡ ਵੀ ਉਹ ਮੇਲਾ ਚੱਲਦਾ ਸੀ, ਜਿਹੜੇ ਸ਼ਿਕਾਰੀ ਕੁੱਤੇ ਬੈਲ ਗੱਡੀਆਂ ਦੌੜਾਂ, ਉੱਧਰ ਵੀ ਸਾਡੇ ਪੁਖਤਾ ਪ੍ਰਬੰਧ ਪੂਰੇ ਸੀਗੇ, ਇੱਧਰ ਵੀ ਸਾਡੇ ਪੂਰੇ ਸੀਗੇ, ਪਰ ਇਹ ਬਾਹਰ ਦਾ ਨਹੀਂ ਪਤਾ ਸੀ ਵੀ ਬਾਹਰ ਇੱਦਾਂ ਕੁਝ ਹੋਊਗਾ।
ਸਰ, ਲਗਾਤਾਰ ਇੱਕ ਗੈਂਗਸਟਰਸ ਦੀ ਗੈਂਗਵਾਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅਹ ਪਹਿਲਾਂ ਅ, ਬੰਬੀਹਾ ਗੈਂਗ ਵੱਲੋਂ ਆਪਣੀ ਜ਼ਿੰਮੇਵਾਰੀ ਲਈ ਗਈ, ਉਸ ਤੋਂ ਬਾਅਦ ਗੋਪੀ ਘਨਸ਼ਾਮਪੁਰੀਆ ਵੱਲੋਂ ਲਈ ਗਈ, ਹੁਣ ਡੋਨੀ ਬੱਲ ਵੱਲੋਂ ਇੱਕ ਆਡੀਓ ਮੈਸੇਜ ਵਾਇਰਲ ਕੀਤਾ ਜਾ ਰਿਹਾ, ਜਿਸ ਵਿੱਚ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੈਂਤੀ ਹਿੱਟ ਲਿਸਟ ਨੇ, ਜਿਨ੍ਹਾਂ ਚੋਂ ਦੋ ਮਾਰ ਦਿੱਤੇ ਗਏ ਨੇ, ਤਿੰਨ ਅਜੇ ਅ, ਪੈ- ਤੇਤੀ ਅਜੇ ਬਾਕੀ ਨੇ।
ਸਾਡਾ ਚਲੋ ਉਹਨਾਂ ਨੇ ਤਾਂ ਜੋ ਕੀਤਾ ਭਾਜੀ, ਹੁਣ ਤੁਸੀਂ ਦੇਖ ਲਿਆ ਸਾਰਾ ਸੋਸ਼ਲ ਮੀਡੀਆ ਵਾਇਰਲ ਹੋਇਆ, ਪਰ ਇਹ ਚੀਜ਼ਾਂ ਮਾਂ ਖੇਡ ਨੂੰ ਮਾਂ ਖੇਡ ਰਹਿਣ ਦਿਓ, ਇਹਨੂੰ ਬਖਸ਼ਿਓ ਭਰਾਵੋ। ਸਾਡੇ ਵੀ ਅਸੀਂ ਮੇਲੇ ਕਰਾਈਏ, ਆਪਣਾ ਯੂਥ ਬਚਾਈਏ, ਨਹੀਂ ਕਿ ਗਲਤ ਪਾਸੇ ਚਲਿਆ ਗਿਆ ਸਾਰਾ, ਫਿਰ ਆਪਾਂ ਕੀ ਕਰੂਗੇ? ਪੰਜਾਬ ਨੇ ਪੰਜਾਬ ਰਹਿਣੇ ਨਹੀਂ। ਪਹਿਲੇ ਹੀ ਪੰਜਾਬ ਦੇ ਉੱਪਰ ਤਾਂ ਕੜੀ ਅੱਖਾਂ ਨੇ ਵੀ ਕੀਲਾ ਮੰਗੋ ਵੀ ਹਾਂ ਪੰਜਾਬ ਨੂੰ ਕਿਵੇਂ ਖਤਮ ਹੋ ਸਕੇ ਨਾ। ਅਸੀਂ ਕਹਿੰਦੇ ਵੀ ਪੰਜਾਬ ਨੂੰ ਬਚਾ ਲਈਏ, ਵੀ ਆਪਣੀ ਪੀੜ੍ਹੀ ਬਚਾ ਲਈ, ਨੌਜਵਾਨੀ ਬਚਾ ਲਈ, ਯੂਥ ਨੂੰ, ਪਰ ਜੇ ਇਹ ਚੀਜ਼ਾਂ ਨਹੀਂ ਹੋਣਗੀਆਂ ਫਿਰ ਪੰਜਾਬ ਕਿੱਥੇ ਜਾਊਗਾ, ਯੂਥ ਕਿੱਥੇ ਜਾਊਗਾ?
ਕਿਸ ਤਰੀਕੇ ਦਾ ਸੰਦੇਸ਼ ਆਪਾਂ ਹੁਣ ਲੋਕਾਂ ਨੂੰ ਦੇਣਾ ਚਾਹਾਂਗੇ?
ਸੰਦੇਸ਼ ਤਾਂ ਅਸੀਂ ਹੱਥ ਬੰਨ੍ਹ ਕੇ ਜੀ ਆਪਣਾ ਰਿਕੁਐਸਟ ਕਰ ਸਕਦੇ ਹਾਂ, ਅਸੀਂ ਪੈਰੀ ਹੱਥ ਲਾ ਦਾਂਗੇ ਜੇ ਸਾਨੂੰ ਕੋਈ ਕਹੇ ਤਾਂ, ਪਰ ਇਸ ਚੀਜ਼ ਨੂੰ ਬੰਦ ਕਰੋ ਵੀਰੋ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਤਾਂ ਇਹੀ ਕਹਿ ਸਕਦੇ ਹਾਂ।
ਦੇਖਦੇ ਜੀ, ਬਹੁਤ ਸਹਿਮ ਵਾਲਾ ਮਾਹੌਲ ਹੈ। ਕਦੇ ਅਸੀਂ ਵੀ ਕਬੱਡੀ ਖੇਲੀ ਆ, ਉਦੋਂ ਕੀ ਹੁੰਦਾ ਜੇ ਕਿਸੇ ਨਾਲ ਕੋਈ ਮਾੜਾ ਮੋਟਾ ਹੱਥੋਂ ਪਾਈ ਹੋ ਵੀ ਗਏ, ਉਦੋਂ ਬਾਅਦ ਸਭ ਇਕੱਠੇ ਹੋ ਜਾਂਦੇ ਸੀਗੇ, ਮਨ 'ਚ ਕੁਛ ਨਹੀਂ ਹੁੰਦਾ ਸੀਗਾ। ਪਰ ਅੱਜ ਕੱਲ੍ਹ ਸਿਸਟਮ ਇਹ ਹੋ ਗਿਆ, ਲੋਕਾਂ ਦੇ ਦਿਲਾਂ 'ਚ ਦਿਮਾਗਾਂ 'ਚ ਕੀ ਚੱਲ ਰਿਹਾ ਇਹ ਪਤਾ ਨਹੀਂ ਹੈ। ਇਹ ਚੀਜ਼ਾਂ ਚਾਹੀਦੀਆਂ ਨਹੀਂ ਹੈ। ਆਪਾਂ ਦਿਲੋਂ ਦਿਮਾਗ ਤੋਂ ਸਾਫ਼ ਚਾਹੀਦੀਆਂ, ਆਪਾਂ ਦਿਲ 'ਚ ਕਿਸੇ ਪ੍ਰਤੀ ਕੋਈ ਨਫ਼ਰਤ ਨਾ ਰੱਖੀਏ। ਜੇ ਹੈ ਵੀ ਇਹ ਨਫ਼ਰਤ ਆਪਣਾ ਬੈਠ ਕੇ ਕੱਢ ਲਈਏ, ਜੇ ਗੁੱਸਾ ਗਿੱਲਾ ਹੈ ਵੀ ਹੈ, ਇੱਕ ਦੋ ਦਿਨ ਆਪਾਂ ਸੈੱਟ ਹੋ ਜਾਣਾ ਚਾਹੀਦਾ। ਆਪਣਾ ਜਿਹੜਾ ਆਪਣਾ ਇੱਕ ਨਾ ਗੁੱਸਾ ਵੱਧ ਰਿਹਾ, ਇਹ ਬਹੁਤ ਮਾੜਾ ਆਉਣ ਵਾਲੇ ਸਮੇਂ 'ਚ ਵਾਸਤੇ।
ਸਰ, ਗੈਂਗਸਟਰਸ ਵੱਲੋਂ ਫੇਮ ਲੈਣ ਲਈ ਤੁਹਾਨੂੰ ਨਹੀਂ ਲੱਗਦਾ ਕਿ ਅਜਿਹੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ?
ਬਾਈ ਹੁਣ ਗੈਂਗਸਟਰਾਂ ਹੁਣ ਕੀ ਉਹਦਾ ਕੀ ਸੋਚ ਹੈ ਉਹਨਾਂ ਦੀ, ਵੀ ਅਸੀਂ ਜਿਹੜਾ ਸਾਡੇ ਉਹ ਲੈਵਲ ਸਾਡਾ ਹੋ ਸਕਦਾ ਸੋਚੀਏ। ਹੁਣ ਪਤਾ ਨਹੀਂ ਕੋਈ ਕਈ ਬੰਦੇ ਕਰਦੇ ਨੇ ਪੁੱਠੇ ਸਿੱਧੀਆਂ ਹਰਕਤਾਂ ਛੋਟੇ ਮੋਟੇ ਗੱਲਾਂ ਪਿੱਛੇ। ਇਹ ਗੱਲਾਂ ਮੇਰੇ ਹਿਸਾਬ ਨਾਲ ਮੈਂ ਤਾਂ ਇਹ ਗੱਲਾਂ ਲਾਈਕ ਨਹੀਂ ਕਰਦਾ। ਇਹ ਆਪਾਂ ਨਾਮ ਬਣਾਉਣਾ ਕੋਈ ਚੰਗੇ ਕੰਮ ਵਾਸਤੇ ਬਣਾਓ, ਵੀ ਆਪਾਂ ਕਿਸੇ ਨੂੰ ਮਾਰ ਕੇ ਨਾਮ ਬਣਾਈਏ, ਮੈਨੂੰ ਨੀ ਲੱਗਦਾ ਵੀ ਕੋਈ ਚੰਗੀ ਗੱਲ ਹੈ ਕਿਸੇ ਦਾ ਨਾਮ ਬਣੇ। ਇਹਦਾ ਸਗੋਂ ਲੋਕਾਂ ਨੂੰ ਜ਼ਿੰਦਗੀ ਦੇ ਕੇ ਨਾਮ ਬਣਾਓ। ਉਹ ਲੋਕ ਵੀ ਜਿਹੜੇ ਤੁਸੀਂ ਹੁਣ ਦੇਖਿਆ ਹੀ ਹੈ ਕਿਲ੍ਹੇ 'ਚ ਗੋਲੀਬਾਰੀ ਹੋਈ ਹੈ, ਬੰਦੇ ਨੇ ਕਿੱਡਾ ਉਹ ਕੋਈ ਚੰਗਾ ਕੰਮ ਕਰੋ ਵੀ ਆਪਾਂ ਆਪਣੇ ਲੋਕਾਂ ਨੂੰ ਬਚਾਈਏ, ਲੋਕਾਂ ਨੂੰ ਚੰਗੇ ਕੰਮ ਤੇ ਲਾਈਏ। ਪਰ ਆਹ ਸੋਚ ਛੱਡਣੀ ਚਾਹੀਦੀ ਜਿਹੜਾ ਇੱਕ ਦੂਜੇ ਨੂੰ ਮਾਰਨ ਵਾਲਾ ਜੀ।
ਪ੍ਰਬੰਧਕ ਵੱਲੋਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਗਈ ਹੈ ਵੀ ਹੁਣ ਅਸੀਂ ਕੋਈ ਟੂਰਨਾਮੈਂਟ ਕਰਾਉਣਾ ਹੀ ਨਹੀਂ ਹੈ, ਉਹਨਾਂ ਤੋਂ ਕੁੜੀਆਂ ਦੇ ਅਸੀਂ ਵਿਆਹ ਕਰਦੇ। ਕਿਤੇ ਨਾ ਲੱਗਦਾ ਕਿ ਪ੍ਰਬੰਧਕ ਹੁਣ ਜਿਹੜਾ ਖੂਨ ਪਸੀਨਾ ਜਿਹੜਾ ਵਹਿ ਰਿਹਾ ਗਰਾਊਂਡਾਂ ਦੇ ਵਿੱਚ, ਇਹ ਤੋਂ ਪਿੱਛੇ ਹਟਣਗੇ?
ਬਾਈ ਜੀ, ਪਰ ਤਕਲੀਫ ਜੀ ਹੁੰਦੀ ਹੈ ਜਿੱਦਣ ਦਾ ਇਹ ਕੰਮ ਹੋਇਆ ਨਾ, ਪਰਿਵਾਰ ਨੂੰ ਦੁੱਖ ਹੈ ਤਾਂ ਸਾਨੂੰ ਸਮਝ ਲੱਗਦਾ ਵੀ ਪਰਿਵਾਰ ਨੂੰ ਕੀ ਦੁੱਖ ਹੈ, ਪਰ ਸਾਡੇ ਦਿਲ 'ਚ ਵੀ ਨਾ ਇੱਕ ਧੁੱਕੜੂ ਜਿਹਾ ਵੱਜਦਾ ਰਹਿੰਦਾ ਵੀ ਹੋਇਆ ਕੀ। ਇਹ ਬਹੁਤ ਵੱਡਾ ਡਰ ਹੈ ਸਾਨੂੰ ਵੀ ਕੱਲ੍ਹ ਨੂੰ ਚਲੋ ਹਸਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਨਾਂ ਹੋ ਜਾਂਦਾ, ਵੀ ਕੱਲ੍ਹ ਨੂੰ ਖੁਦਾ ਨਾ ਖਾਸਤਾ ਕਦੇ ਅੱਜ ਇੱਕ ਹੋਇਆ, ਕੱਲ੍ਹ ਨੂੰ ਹੋਰ ਹੋ ਜਾਵੇ, ਤੇ ਉਹ ਦਿਲ 'ਚੋਂ ਨਾ ਚੀਜ਼ ਜਾਣੀ ਨਹੀਂ ਹੈ। ਇਹ ਸਾਡੇ ਸਾਰੀ ਉਮਰ ਵਾਸਤੇ ਸਾਡੇ ਦਿਲ 'ਤੇ ਸੱਟ ਲੱਗੀ ਹੈ, ਸਾਡੇ ਦਿਮਾਗ 'ਤੇ ਲੱਗੀ ਹੈ ਵੀ ਕਿਸੇ ਦੇ ਬੱਚੇ ਨਾਲ ਕੀ ਹੋ ਗਿਆ। ਅਸੀਂ ਤਾਂ ਸਿਰਫ ਡਰ ਕੇ ਕਹਿੰਦੇ ਹਾਂ, ਸਾਨੂੰ ਹੋਰ ਕੋਈ ਚੱਕਰ ਨਹੀਂ, ਕਿਸੇ ਦੀ ਜਾਨ ਨਾ ਜਾਵੇ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਤਾਂ ਅਸੀਂ ਕਹਿੰਦੇ ਵੀ ਟੂਰਨਾਮੈਂਟ ਨਹੀਂ ਕਰਾਵਾਂਗੇ। ਲੋਹੜੀ ਦਾ ਮੇਲਾ ਸੀਗਾ, ਅਨਾਉਂਸ ਵੀ ਕਰਤੇ ਸੀਗਾ ਉਦੋਂ ਅਸੀਂ ਟੂਰਨਾਮੈਂਟ 'ਤੇ ਵੀ ਲੋਹੜੀ ਮੇਲਾ ਕਰਾ ਰਹੇ ਹਾਂ। ਪਰ ਹੁਣ ਜਿਹੜੇ ਥੋੜ੍ਹਾ ਬਹੁਤਾ ਸਹਿਮ ਤਾਂ ਵੀਰੇ ਸਭ 'ਚ ਪੈਂਦਾ।
ਵਿਆਹ ਵੀ ਸੀ।
ਵਿਆਹ, ਉਹ ਵਿਆਹਾਂ ਦਾ, ਹੁਣ ਵਿਆਹਾਂ ਦਾ ਵੀ ਰੱਖਿਆ ਤਾਂ ਢੱਡਿਆਂ ਵਾਲੇ ਬਾਬਾ ਜੀ ਤੋਂ ਦੀਵਾਨਾਂ ਦਾ ਵੀ ਲਿਆ ਹੋਇਆ ਤਾਂ ਸਾਡੇ ਤਾਂ ਰੱਬ ਸੁੱਖ ਕਰਕੇ ਬਹੁਤ ਕੁਛ ਸੋਚਿਆ ਹੋਇਆ ਤਾਂ ਵੀ ਜਿਹੜਾ ਅੱਗੇ ਚੱਲ ਰਿਹਾ ਸਾਡਾ ਪ੍ਰੋਸੈਸ। ਪਰ ਹੁਣ ਕਿਤੇ ਨਾ ਕਿਤੇ ਖੜੋਤ ਇੱਕ ਵਾਰੀ ਆਊਗੀ ਨਾ, ਕਿਉਂਕਿ ਸਾਨੂੰ ਵੀ ਇੱਕ ਡਰ ਲਾ ਲਓ, ਸਹਿਮ ਲਾ ਲਓ, ਸਾਡੇ ਪਰਿਵਾਰਾਂ 'ਚ ਵੀ ਲਾ ਲਓ, ਸਾਡੇ ਦੋਸਤਾਂ 'ਚ ਵੀ ਹੈ, ਸਾਡੇ ਨਾਲ ਜਿਹੜੇ ਉਹ ਨੇ ਉਹਨਾਂ ਦੇ ਮਾਂ ਬਾਪ ਵੀ ਕਿਤੇ ਨਾ ਕਿਤੇ ਸੋਚਦੇ ਨੇ ਵੀ ਕੱਲ੍ਹ ਨੂੰ ਕਿਤੇ ਫੇਰ ਕੁਛ ਹੋ ਗਿਆ। ਤਾਂ ਕਰਕੇ ਉੱਦਾਂ ਕੋਈ ਨਹੀਂ, ਜੋ ਵੀ ਰੱਬ ਸੁੱਖ ਸਾਡੀ ਰੱਬ ਡਿਊਟੀ ਲਾਊਗਾ, ਜਿੱਦਾਂ ਹੋਊਗਾ ਅੱਗੇ ਸਮਾਂ ਦੱਸੂਗਾ। ਪਰ ਹਲੇ ਥੋੜ੍ਹੀ ਦੇਰ ਵਾਸਤੇ ਅਸੀਂ ਥੋੜ੍ਹੇ ਚੁੱਪੇ ਹਾਂ ਵੀ ਇਸ ਚੱਕਰਾਂ ਤੋਂ ਵੀ ਦੂਰਾ ਰਹਿਣਾ ਚਾਹੁੰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਵੇ ਸਾਡੇ ਕਰਕੇ। ਧੰਨਵਾਦ।